ਇੰਨਾ ਵੱਡਾ ਡੇਂਜਰਸ ਗੇਮ ਖੇਡ ਰਹੀ ਹੈ, ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ। ਜਿਹੜੇ ਮੇਰੇ ਤੇ ਹਮਲਾ ਹੋਇਆ, ਐਸਪੀ ਸਿਕਿਉਰਿਟੀ ਜਿਹੜਾ ਸੀ, ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਹੈ, ਪਰ ਉਹਨੇ ਕੁਝ ਨਹੀਂ ਕੀਤਾ। ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ, ਕੇਸ ਵੀ ਇੰਨਾ ਕਮਜ਼ੋਰ ਕੀਤਾ, ਬੇਲ ਦਵਾਈ। ਉਹਦੇ ਬਾਅਦ ਤੁਸੀਂ ਦੇਖ ਲਓ, ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ। ਤੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ, ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ, ਅਸੀਂ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਾਂਗੇ। ਇਹ ਤੋਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੇ ਹੈ। ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰਾਅ ਕਰਨਾ, ਅਕਾਲੀ ਦਲ ਦਊਗਾ ਸਿਕਿਉਰਿਟੀ ਬਿਕਰਮ ਮਜੀਠੀਆ ਨੂੰ।
ਉਹ ਕਹਿੰਦੇ ਵਿਡਰਾਅ ਨਹੀਂ ਕੀਤੀ, ਘਟਾਈ ਗਈ ਹੈ।
ਯਾਰ ਇੱਕ ਮਿੰਟ, ਵਿਡਰਾਅ ਸਾਰੀ ਕਰ ਲਈ ਸੀ ਇਹਨਾਂ ਨੇ, ਸਾਰੀ ਆਰਡਰ ਕਰਤਾ ਸੀ ਭਗਵੰਤ ਮਾਨ ਨੇ। ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ, ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ, ਤੇ ਸਾਰੇ ਕਿਹਨਾਂ ਵਾਪਸ ਕਰ ਲਏ। ਸਵੇਰੇ ਹੋਸ਼ ਆਇਆ, ਪ੍ਰੈਸ਼ਰ ਪਿਆ, ਅਸੀਂ ਸਾਰੇ ਬਿਆਨ ਦਿੱਤਾ। ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰਾਅ ਕਰਨਾ, ਜੋ ਕਰਨਾ ਕਰ ਲੈਣ, ਤੁਹਾਡੇ ਰਹਿ ਗਏ ਇੱਕ ਸਾਲ, ਉਹਦੇ ਬਾਅਦ ਕੀ ਕਰੋਗੇ ਤੁਸੀਂ? ਜਿੰਨਾ ਇਹਨਾਂ ਨੇ ਗੰਦ ਪਾਇਆ ਹੈ, ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ, ਸਮੁੱਚਾ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ। ਜੋ ਬੇਇਨਸਾਫੀ ਕਰਨਗੇ, ਅਸੀਂ ਉਸ ਧੱਕੇ ਦੇ ਖਿਲਾਫ, ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ, ਜਿਹੋ ਜਿਹੀ ਹਾਲਾਤ ਇਹਨਾਂ ਨੇ ਬਣਾਤੀ ਹੈ।
ਕੋਰਟ ਵਿੱਚ ਜਾਓਗੇ, ਪਟੀਸ਼ਨ ਫਾਈਲ ਕਰੋ।
ਬਾਦਲ ਸਾਹਿਬ, ਲਗਾਤਾਰ
ਅਸੀਂ ਹਰ ਹਰ ਚੀਜ਼ ਦੇਖਾਂਗੇ, ਕਿਉਂਕਿ ਇਹਨਾਂ ਨੇ, ਤੁਸੀਂ ਅੱਜ ਦੇਖ ਲਓ, ਕੇਜਰੀਵਾਲ, ਸਿਸੋਡੀਆ, ਜੈਨ ਸਾਰੇ ਕਿੱਥੇ ਹੈ? ਇੱਥੇ ਬੈਠੇ ਹੈ, ਪੰਜਾਬ 'ਚ ਬੈਠੇ ਹੈ। ਚਾਰ ਚਾਰ ਮਿਨਿਸਟਰੀਆਂ ਦਿੱਤੀਆਂ, ਇੱਕ ਇੱਕ ਸਿਸੋਡੀਆ ਨੂੰ ਚਾਰ ਦਿੱਤੀਆਂ, ਜੈਨ ਨੂੰ ਚਾਰ ਦਿੱਤੀਆਂ। ਕੀ ਜਦੋਂ ਮੁੱਖ ਮੰਤਰੀ ਨੂੰ ਸਹੁੰ ਚੁਕਾਈ ਦੀ ਹੁੰਦੀ ਨਾ, ਮੰਤਰੀ ਨੂੰ ਸਹੁੰ ਚੁਕਾਈ ਦੀ ਹੁੰਦੀ ਹੈ, ਕੀ ਕਹਿੰਦੇ ਹੁੰਦੇ ਆ ਸਹੁੰ 'ਚ? ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕ੍ਰੇਟਸ ਕਿਤੇ ਬਾਹਰ ਨਹੀਂ ਦੱਸਾਂਗੇ। ਆਹ ਸਹੁੰ ਹੈ। ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕ੍ਰੇਟ ਤਾਂ ਦਿੱਲੀ ਵਾਲਿਆਂ ਨੂੰ ਦਿੱਤੇ ਆ। ਦੇਖੋ ਇੰਨੇ ਢੀਠ ਹੈ। ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ, ਡਿਪਟੀ ਸੀਐਮ ਹੈ, ਅਟੈਕ ਕਰਾਤੇ ਤੇ ਬੰਦੇ ਨੂੰ ਅਗਲੇ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ, ਉਹਦਾ ਕੇਸ ਵੀ ਐਜਾ ਕੇਸ ਕੀਤਾ ਹੈ ਕਿ ਜੀ ਉੱਥੇ ਆਇਆ ਸੀ ਤੇ ਥੋੜੇ ਗੁੱਥਮ ਗੁੱਥੀ ਚ ਹੀ ਚੱਲ ਗਈ। ਹਰ ਬੰਦੇ ਨੂੰ ਪਤਾ ਹੈ, ਸਾਰੇ ਦੁਨੀਆ ਨੇ ਦੇਖਿਆ ਜੋ ਹੋਇਆ। ਸੋ ਜਿਹੜਾ ਮੇਰਾ ਕਹਿੰਦੇ, ਅੱਛਾ ਵੱਡੀ ਗੱਲ ਹੋਰ ਹੈ, ਚਲਾਨ ਪੇਸ਼ ਕਰਤਾ, ਜਿਹਦੇ ਤੇ ਗੋਲੀ ਚਲਾਈ ਮੈਥੋਂ ਸਟੇਟਮੈਂਟ ਨਹੀਂ ਪੁੱਛਣਾ। ਇਹ ਪਹਿਲਾਂ ਹੋਣਾ 307 ਦਾ ਕੇਸ, ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਵੇ ਕਿ ਤੁਹਾਡੇ ਤੇ ਕਿਉਂ ਚਲਾਈ ਹੈ, ਕਿਵੇਂ ਚਲਾਈ ਹੈ, ਤੁਹਾਡੀ ਕੀ ਵਿਊ ਹੈ। ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ, ਜਿਹੜੀ ਉੱਥੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ, ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ, ਕਿਉਂਕਿ ਉਹਨੂੰ ਬਚਾਉਣ ਦੀ ਹੈ, ਬੰਦਾ ਇਹਨਾਂ ਨੇ ਭੇਜਿਆ ਸੀ। ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ।